ਉੱਥੇ ਦੀਦੀ ਗੁਰਦੁਆਰਾ ਸਾਹਿਬ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾਂ ਦੇ ਵਿੱਚ ਰਹੋ ਜੀ। ਚੱਲ ਪਏ ਜੀ ਨਾਨਕਿਆਂ ਨੂੰ।
ਹਾਂਜੀ, ਚਲੋ ਜੀ।
ਸਰਵੇ ਲਓ ਜੀ। ਹਾਂ, ਵੈਰੀ ਗੁੱਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਚਟਣੀ ਦਾ ਡੱਬਾ ਜੀ,
ਸਮਾਨ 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 ਰਸਤੇ 'ਚ ਤੇ ਲੈਣਾ ਅਸੀਂ ਹਲ, ਉਹਦੀ ਵੀ ਵੀਡੀਓ ਬਣਾਉਂਗੇ। ਫਿਰ ਮੈਂ ਆਪਣੇ ਸਾਲਾ ਸਾਹਿਬ ਨੂੰ ਲੋਡ ਕਰਨਾ ਗਾਹਾਂ ਜਾ ਕੇ, ਉਹਦੀ ਵੀ ਵੀਡੀਓ ਬਣਾਉਂਗੇ। ਚਾਚਾ ਸਾਹਿਬ ਨੂੰ ਲੋਡ ਕਰਨਾ, ਉਹਦੀ ਵੀ ਵੀਡੀਓ ਬਣਾਉਂਗੇ। ਫਿਰ ਮਾਸੀ ਕੋਲ ਜਾਵਾਂਗੇ।
ਉਹਨੂੰ ਵੀ ਲੋਡ, ਇਹ ਬੈਗ ਨੂੰ ਲੋਡ ਕਰਾਂਗੇ ਸਾਰੇ, ਪਹਿਲਾਂ ਲੋਡ ਕਰਕੇ ਲੈ ਕੇ ਜਾਣੇ।
ਮਾਸੀ ਮਾਸੀ ਨਾਲ ਲੋਡ, ਹਾਂ, ਸਾਰੇ ਲੋਡ ਕਰਕੇ ਲੈ ਕੇ ਜਾਵਾਂਗੇ ਫਿਰ।
ਬਾਏ ਬਾਪੂ।
ਜਾਂ ਗੱਡੀ ਫੁੱਲ ਹੋ ਗਈ, ਫੇਰ ਅਸੀਂ ਗਾਹਾਂ ਦੀ ਤਿਆਰੀ ਕਰਾਂਗੇ।
ਗੱਲ ਠੀਕ ਆ। ਤੇ ਇਹਦੇ ਪਰ ਹੱਲ ਮੈਂ ਉਹ ਨਹੀਂ ਕਰਿਆ ਹੈ ਗੱਡੀ ਦੇ ਮੂਹਰੇ। ਚੱਲ ਕੋਈ ਸਰ ਜਾਣਾ।
ਨੀਂਦ ਨਾ ਭੇਜ ਦਿਓ, ਪਾਪਾ ਨੇ ਮਨਾ।
ਹਾਂ, ਕਿਆ ਕਹਿੰਦਾ ਹੁਣ? ਇਹ ਆਹ ਫੜ ਕੈਮਰਾ, ਮੈਂ ਮਾੜੀ ਜਿਹੀ ਗੱਡੀ ਦਾ ਕਰਾਂ ਪ੍ਰੋਜੈਕਟ।
ਠੀਕ ਹੈ ਜੀ, ਉਤਰਿਓ ਉਤਰਿਓ ਸੰਗਤਾਂ।
ਵਿੱਚੇ ਵਿੱਚ ਫੋਨ ਆਉਣ ਲੱਗ ਗਿਆ ਕਿਸੇ ਦਾ, ਇਹ ਉਹ ਨਹੀਂ ਪਤਾ ਵੀ ਕਿਹਦਾ ਫੋਨ ਆਉਂਦਾ ਪਿਆ ਹੀ ਹੈ। ਜੈਸਮੀਨ, ਕੁੰਡਾ ਖੋਲਦਾ ਪੁੱਤ ਪਿੱਛੇ ਨੂੰ।
ਮੜੀ ਜੀ ਆਹ ਤਾਂ ਖੋਲੋ, ਡਿੱਗੀ ਵਿੱਚ ਸਮਾਨ ਰੱਖਣਾ।
ਇੱਕ ਮਿੰਟ।
ਕਹਿੰਦੇ ਯਾਰ ਦਵਾਈ ਨਹੀਂ ਮਿਲਦੀ ਹੈਗੀ, ਆਪਾਂ ਨੂੰ ਕਿਹੜੀ ਸਾਫ ਕਿੱਥੇ ਦੇ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਟੌਪਸ ਦੇ ਦੇਣਾ ਮੈਂ ਭਾਬੀ ਜੀ ਨੂੰ, ਮੈਂ ਪਾ ਲਿਓ ਤੁਸੀਂ, ਤੁਹਾਡੇ ਦਿਓਰ ਨੇ ਬਹੁਤ ਲਾਡ ਨਾਲ ਲੱਤਾ ਤਾਂ ਪਾਈ ਨਿੱਕੇ ਪਾਉਣਾ।
ਇੱਕੋ ਫੜ, ਇੱਕੋ ਫੜ।
ਇੱਥੇ ਨੱਕ 'ਚ ਪਾਉਣੇ ਵਾਲਾ ਕੋਕਾ ਨਕਲੀ
ਨਥਲੀ
ਆ ਰੱਖ ਲੋ ਸਮਾਨ ਆ।
ਆ, ਨਾਲ ਦੋ ਪੱਗ ਪੈਨ ਇਹ ਦੇਖ ਲਓ ਵੀ ਕਿੱਥੇ ਕੰਮ ਆਉਣੇ ਆ। ਇਹ ਦੋ ਪੱਗ ਪੈਨ
ਇਹ ਦੀਦੀ ਦੀ ਪਰਸ ਦੀ ਛੋਟੀ ਜਿੱਪ ਚ ਪਾ ਦੋ,
ਹੂੰ,
ਨਹੀਂ, ਇਹ ਇਹ ਇੱਥੇ ਫਸ ਤਾਂ ਜਾਣੇ ਆ ਤਾਂ ਇਹਦੇ ਚ ਨੂੰ ਕਿਤੇ ਨੂੰ। ਇਹ ਲਿਆਉਂਦੇ ਆ ਜੀ, ਉਹ ਥੋੜ੍ਹਾ ਜਿਹਾ ਮੈਮਰੀ ਕਾਰਡ ਦਿੱਕਤ ਕਰਦਾ ਨਿਕਲ ਪਾਉਣ ਨੂੰ, ਉਹਦੇ ਕਰਕੇ ਲਿਆਉਂਦੇ ਜੀ। ਮੈਂ ਕਿਹਾ ਵੀ ਚੱਲ ਕੰਮ ਸਾਰ ਦੂੰਗਾ ਕਿਤੇ ਔਖਾ ਸੌਖਾ।
ਔਖਾ ਸੌਖਾ।
ਹੂੰ ਇਹਨੂੰ ਮੈਂ ਰੱਖਾਂ ਕਿੱਥੇ ਕੌਣ? ਇੱਧਰ ਫਸਾ ਦਿੰਦਾ ਮੈਂ ਕਹਿੰਦਾ ਇਹਦੇ 'ਚ।
ਜਿਹ ਚ ਭਾਨ ਰੱਖਦੇ ਆ ਉਹ ਚ ਰੱਖ ਦੋ।
ਕਿਆ ਚੀਜ਼ ਹੈ?
ਹਾਂ, ਇਹਨੂੰ ਕੱਢਣਾ ਪੈਣਾ, ਦੇਖ ਕੇ ਇਹਦੇ ਨਾਲ ਨਿਕਲਿਆ ਜਾਂਦਾ ਯਾਰ ਉਹ ਤਾਂ ਪੱਗ ਪਿੰਨ ਜਿਹੜਾ ਜਿਹੜਾ ਕੱਢਣਾ ਮੈਮਰੀ ਕਾਰਡ ਆ, ਇਹਦੇ- ਇਹਦੇ ਨਾਲ ਵੀ ਨਿਕਲ ਜਾਂਦਾ ਹੈ।
ਕਿਆ ਚੀਜ਼ ਹੈ? ਹਾਂ ਹਾਂ,
ਆ ਪੱਗ ਪਿੰਨ ਸਾਲੇ ਗਾਹਾਂ ਹੀ ਲੰਘ ਜਾਂਦੇ, ਬਰੀਕ ਹੈ।
ਚੱਲ ਰੱਖ ਦੇ ਵਿੱਚ ਕਿਸੇ ਨੂੰ ਟਿਕਾਣੇ ਪਾ ਕੇ।
ਇਹਦੇ 'ਚ ਰੱਖ
ਇੱਥੇ ਇੱਥੇ ਰੱਖੋ ਬਸ।
ਹਾਂ, ਚਲ
ਸ਼ੁਭਰੀਤ ਪਈ ਆ ਸੁੱਤੀ, ਜਦੋਂ ਉੱਠੂਗੀ ਮੰਮਾ ਚੁੱਕੋ।
ਹੂੰ ਇਹ ਡਿੱਗੀ 'ਚ ਰੱਖ ਲੈਣਾ ਫਿਰ।
ਖਾਲੀ ਡੱਬੇ ਆ ਇਹ, ਖਾਲੀ ਡੱਬੇ ਆ।
ਚੱਲ ਠੀਕ ਆ ਨਾ, ਦੇਖੇ ਨਿਆਣੇ ਤੇ
ਠੀਕ ਹੈ ਜੀ।
ਲੈ ਚੀਜੀ ਚੀਜੀ।
ਕਿਆ ਹੋ ਗਿਆ?
ਮੈਂ ਨਾ ਇਹਦੇ ਨਾਲ ਟੌਫੀਆਂ ਲੈਣੀ ਆਈ।
ਮੈਂ ਕਿਹਾ ਚੀਜੀ, ਮੈਂ ਕਿਹਾ ਚੀਜੀ ਖਾ ਲਿਓ।
ਹਾਏ ਦੇਖੀ, ਮੰਮੀ ਨੇ ਵੀਹ ਰੁਪਏ ਦਿੱਤੇ, ਚੱਲ ਇਹਦਾ ਹਿਸਾਬ ਤਾਂ ਨਹੀਂ ਲਊਗੀ।
ਮੁੱਕਣੇ ਨਹੀਂ ਇਹ।
ਹਿਸਾਬ ਹੀ ਨੀ ਲੈਣਾ ਮੰਮੀ ਨੇ ਤਾਂ, ਜੇ ਜ਼ਿਆਦਾ ਦੇ ਕੇ ਜਾਊਗੀ ਪਰ ਹਿਸਾਬ ਮੰਗੂਗੀ।
ਹਾਂ,
ਫੜ।
ਚੱਲ ਮੇਰੀ ਤਾਂ ਜਾਨ, ਮੇਰੀ ਤਾਂ
ਚਲੋ ਲੈ ਜੈਸਮੀਨ,
ਨਾ ਨਾ, ਜਾਨ ਕਿੱਥੇ ਕੜਕੀ ਹੁਣ।
ਜਾਨ ਛੁੱਟ, ਮੇਰੀ ਜਾਨ ਤਾਂ ਛੁੱਟ ਗਈ।
ਨਹੀਂ ਨਹੀਂ,
ਕਾਤੇ ਲੈ ਦੀਦੀ ਆ ਨਾ ਟੌਫੀਆਂ ਖਾਲੀ ਨਿਆਣਿਆਂ ਨੂੰ ਦਵਾ ਦੇ।
ਲੈ ਰਹਿਣ ਦੇ।
ਚੱਲ ਠੀਕ ਹੈ ਜੈਸਮੀਨ, ਮੈਂ ਮੋੜੇ ਆਉਣਾ ਛੇਤੀ, ਮੈਨੂੰ ਪਤਾ ਤੂੰ ਰੋਣ ਲੱਗੀ। ਆ ਜਾਣਾ ਠੀਕ ਹੈ, ਚੱਲ ਠੀਕ ਹੈ। ਚਾਰ ਦਿਨ ਕੁਰਸੀਆਂ ਤੇ ਕੱਟ ਕੇ
ਬੱਲੇ, ਓ ਮੈਂ ਮਰ ਜਾਂਦੀ। ਛੇਤੀ ਆ ਜੀ ਮੰਮੀ, ਪਿੱਛੇ ਤੇ ਨਹੀਂ ਹਾਕ ਮਾਰੀ ਦੀ।
ਠੀਕ ਆ। ਕੋਈ
ਲੈ, ਡਰਾਈਵਰ ਬਾਹਰ ਖੜਾ, ਆਪ ਵਿੱਚ ਬੈਠਣ ਦੀ ਤਿਆਰੀ ਫੜ ਲਈ।
ਬੜੀ ਦੇਖੀ ਤਾਂ ਮਾੜਾ ਜਿਹਾ ਮਾਰ ਕੇ ਉਹ
ਅੱਛਾ ਇਹਦੇ ਜੀ ਆ ਫੇਰ ਸਾਡੇ ਪਾਣੀ 'ਚ ਸੋਰਾ ਬਹੁਤ ਆ ਜੀ, ਇਹਦੇ ਆ ਆ ਬਲੌਕ ਹੋ ਜਾਂਦੇ ਆ। ਖੜ ਜੀ ਖੜ ਜੀ ਇੱਕ ਮਿੰਟ।
ਪਹੁੰਚ ਗਏ ਜੀ, ਪਹੁੰਚ ਗਏ ਜੀ ਮਾਣੇ ਮਾਜਰੇ ਬੀਬੀ ਦੇ ਕੋਲ। ਮਿਲੋ ਜੀ ਬੀਬੀ, ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹੋ, ਮਹਾਰਾਜ ਤੰਦਰੁਸਤੀ ਰੱਖੇ ਤੁਹਾਨੂੰ।
ਹਾਂ, ਚਾਚੇ ਦੀ ਪ੍ਰੈਸ ਦਿਖਾਉਂਦਾ ਜੀ ਤੁਹਾਨੂੰ।
ਲੈ
ਇਹ ਅੱਜ ਕੱਢਿਆ ਨਾਟਕ ਵਾਲਾ।
ਇਹ ਜੀ ਬਹੁਤ ਪੁਰਾਣੀ ਗੱਲ ਹੈ ਜੀ, ਅਸੀਂ ਨਾਟਕ ਕਰਦੇ ਤੇ ਮੈਂ, ਚਾਚਾ, ਮਹਾਂਸੀ, ਮਹਾਂਸੀ ਦੀ ਘਰ ਵਾਲੀ ਤੇ ਹੋਰ ਅਸੀਂ ਕਈ ਜਣੇ ਰਲ ਕੇ ਨਾਟਕ ਕਰਿਆ ਕਰਦੇ। ਜਦ ਇਹਨੇ ਕੁੜਤਾ ਪਜਾਮਾ ਸਵਾ ਕੇ ਦਿੱਤਾ ਤਾ ਇਹ ਉਹਦੇ ਵਾਸਤੇ ਇਹ ਗੁੰਡਾਗਰਦੀ ਵਾਲਾ ਰੋਲ ਕਰਦਾ ਹੁੰਦਾ ਤਾ। ਅੱਜ ਇਹਨੂੰ ਮੂਹਰੇ ਦੇਖ ਗਿਆ ਹੋਣਾ, ਚਮਕਦਾ ਇਹ ਲਾਲ।
ਅੱਜ ਪਹਾੜਾਂ 'ਚ ਜਾ ਕੇ ਕਰਾਂਗੇ ਸ਼ੂਟਿੰਗ।
ਇਹਦੀ ਸ਼ੂਟਿੰਗ ਉਹ ਹਾੜਾ 'ਚ ਕਰਾਂਗੇ।
ਐਸੇ ਬੀਬੀ ਨੂੰ ਦੇਖੋ ਕਿਹੜਾ ਦੇਖਦੀ ਚਾਚਾ
ਨਾ ਕੋਈ ਨਾ, ਫਿਰ ਤਾਂ ਕਿਆ ਹੋ ਗਿਆ।
ਹਾਂ, ਉਹਨੇ ਕਹਿ ਜਿਹੜਾ ਕੋ ਕਹਿਣਾ ਤੂੰ ਕਹਿ ਕਹਿ
ਗਏ
ਕਹਿ
ਨਾ ਨਾ, ਮੈਂ ਕੁਛ
ਨਾ ਤੂੰ ਆਪਣੇ ਵਿਊ ਦੇ ਗਿਆ
ਨਾ ਗਏ ਕਿੱਥੇ ਗਈ?
ਗਾਂ ਤਾਂ ਬੇਇੱਜ਼ਤੀ ਭਾਈ,
ਕਿਉਂ?
ਬੇਇੱਜ਼ਤੀ।
ਕਿਸੇ ਨੇ ਨਹੀਂ ਰੱਖੀ ਵੀਰੇ, ਕਿਸੇ ਨੇ ਨਹੀਂ ਪਾਈ।
ਇਹ ਗੱਲ ਹੁੰਦੀ ਹੈ ਫਿਰ, ਕੱਖ ਤਾਂ ਪਾਉਣੇ ਚਾਹੀਦੇ, ਬੀਬੀ ਕਿੱਥੇ ਜਾਣਾ।
ਮੈਂ ਮਰ ਜੂੰਗੀ ਭਾਈ, ਕਿਤੇ ਲੱਤ ਬਾਂਹ ਤੁੜਾ ਲੂੰਗੀ, ਮੈਂ ਤੁਹਾਡੀ ਰੇੜ।
ਹਾਂ
ਇਹਨਾਂ ਨੇ ਨਹੀਂ ਰੱਖੀ।
ਚੱਲ ਕੋਈ ਗੱਲ ਨਹੀਂ, ਹੁਣ ਤਾਂ ਗਈ ਉਹ, ਭੇਜਤੀ ਉਹ।
ਪਤਾ ਨਹੀਂ ਪਰ ਬੀਬੀ ਦਾ ਕਾਹਦਾ ਉਂਗਲਾਂ ਜੁੱਟ ਕਰਦਾ।
ਨਾ ਨਾ, ਮੈਂ ਹੁਣ ਕਿੱਥੇ ਲਿਆਉਂ ਮੈਂ,
ਹਾਂ
ਇਹਨਾਂ ਨੇ ਬੱਕਰੀ ਰੱਖ ਲੈ ਕੇ ਦੁੱਧ ਵਾਲੀ
ਪਰ ਦੁੱਧ ਨੂੰ ਮੈਨੂੰ ਔਖੀ ਬਹੁਤ ਹੈ।
ਬੱਕਰੀ ਰੱਖ ਲੈ ਚੁੱਪ ਕਰਕੇ, ਤੂੰ ਆਪਣਾ ਤੂੰ ਆਪਣੇ ਜੋਗੇ ਬੱਕਰੀ ਰੱਖ ਲੈ, ਦੁੱਧ ਕਿਲੋ ਖੰਡ ਦਾ ਦੇਊਗੀ, ਮੁੱਕਦਾ ਨਹੀਂ ਹੈ।
ਮੈਂ ਜਾ ਕੇ
ਸਹੀ ਗੱਲ ਹੈ, ਨਾਲੇ ਗਾੜਾ ਹੁੰਦਾ ਦੁੱਧ ਦਾ, ਨਾਲੇ ਤੇਰੇ ਸੈੱਲ ਸੁੱਲ ਜੇ ਘਟਦੇ ਸਾਰੇ ਠੀਕ
ਹਾਂ,
ਨਾਲੇ ਉਹਨੇ ਵਿਚਾਰੀ ਨਾ
ਰਹਿਣਗੇ।
ਇਹ ਪੱਤੇ ਪੈਣੇ ਆ ਤੋੜ ਕੇ ਚਾਰ, ਤੂੜੀ ਵੀ ਖਾਈ ਜਾਂਦੀ ਆ।
ਉਹ ਦੋ ਵੀਰੇ, ਉਹ ਬਹੁਤਾ
ਮਿਲੋ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਚਿਰ ਨਹੀਂ ਦੁੱਧ ਪਾਉਂਦੀ।
ਨਾ ਨਾ ਨਾ,
ਫਤਿਹ।
ਹਾਂ,
ਦਈ ਜਾਂਦੀ।
ਮੈਂ ਤਾਂ ਚੱਲ ਮੁੜਿਆ ਆਉਣਾ ਸੀ ਪਰਸੋਂ ਨੂੰ। ਹੈਂ।
ਚੱਲ ਕੋਈ ਨਾ, ਜਾਇਆ ਜਾਇਆ।
ਹੂੰ
ਤਾਂ ਜਾਣਾ ਹੈ, ਚੱਲ।
ਨਹੀਂ, ਮੈਂ ਨਹੀਂ ਜਾਣਾ, ਮੈਂ ਧੀਏ ਕਿੱਥੇ ਜਾਣਾ।
ਹੂੰ ਘਰ ਵੀ ਦੇਖਣਾ, ਚੱਕਰ ਇਹ ਵੀ ਵੀਹ ਪੰਗੇ ਆ।
ਆਏ ਹੈ ਘਰ ਔਖਾ ਹੈ। ਚਲੇ ਮੈਂ ਜ਼ਰੂਰ ਜਾਂਦੀ, ਮੈਨੂੰ ਓਪਰਾ ਨਹੀਂ ਹੈਗਾ।
ਹੂੰ
ਮੈਂ ਚਲੇ ਜਾਊਂਗੀ ਕਿਤੇ, ਜਾਊਂਗੀ ਜ਼ਰੂਰ।
ਚੱਲ ਮੰਮੀ ਨੂੰ ਵੀ ਘੁਮਾ ਕੇ ਲਿਆਉਂਗੇ।
ਕਮਾ ਲਿਆਉਂਗਾ।
ਨਹੀਂ, ਮੈਂ ਜਾਊਂਗੀ ਤੇਰੇ ਨਾਲ ਜ਼ਰੂਰ, ਮੈਂ ਚੱਲੂੰਗੀ ਤੁਹਾਡੇ ਨਾਲ। ਅੱਛਾ ਰੱਬੇ ਘਰਾਂ ਵਧੀਆ।
ਮੈਂ ਚਾਚੇ ਤਾਂ ਜਮਾਂ ਵੀ ਨਹੀਂ ਸੋਚਿਆ ਵੀ ਇਹਦੀ ਪ੍ਰੈਸ ਕਰ ਲਵਾਂ ਕਿ ਨਾ ਕਰ ਲਵਾਂ।
ਵੀਰੇ ਕਰਦੀ ਹੈ ਪ੍ਰੈਸ, ਪ੍ਰੈਸ ਪਈ ਹੈ ਸਾਡੇ ਕੋਲ।
ਮੈਂ ਪ੍ਰੈਸ ਕਰਦਾ ਹੂੰ ਮੈਂ ਪ੍ਰੈਸ ਕਰਦਾ ਹੀ ਨਹੀਂ ਕੱਪੜੇ ਨੂੰ।
ਕਰਦਾ ਨਹੀਂ ਪ੍ਰੈਸ
ਉਹ ਨਹੀਂ, ਹੁਣ ਕਰ ਦਿੰਦੇ ਨੇ ਅੱਛਰੇ ਨੇ ਮਿੰਟ ਲਾਉਣੇ।
ਪ੍ਰੈਸ ਵਾਲਾ ਕੱਪੜਾ ਮੈਂ ਪਾਉਂਦਾ ਹੀ ਨਹੀਂ। ਇਹ ਤਾਂ ਹੁਣ ਹੋ ਜਾਣਾ ਲੋਟ ਉੱਥੇ ਜਾਂਦੇ ਜਾਂਦੇ।
ਹੂੰ
ਉਹਦਾ ਟਰੱਕ 'ਚ ਪਿਆ ਤਾਂ ਰੱਖਿਆ ਹੋਇਆ। ਉਹ ਮੇਰੇ ਆ ਗਿਆ, ਮੈਂ ਵੀ ਚਿੱਟੇ ਕੁੜਤੇ ਪਜਾਮੇ, ਮੈਂ ਕਿ ਲਾਲ ਪਿਆ ਤਾ ਕੁੜਤਾ ਕਿੱਥੇ ਆ? ਜਾ ਦੇਖਿਆ ਟਰੱਕ 'ਚ ਪਿਆ ਉਵੇਂ। ਮੈਂ ਕੱਢਿਆ, ਪਾ ਲਿਆ ਫਟਾਫਟ।
ਲੁੱਕ ਤੇਰੀ ਬਹੁਤ ਘੈਂਟ ਸੀ ਚਾਚੇ ਜ਼ਿਆਦਾ ਨਾ।
ਹੀਟਿੰਗ।
ਮੈਂ ਤਾਂ ਦੇਖਦੀ ਅੱਛਰੇ ਦਾ ਵਿਆਹ ਹੋ ਜਾਵੇ, ਤੈਨੂੰ ਸੂਟ ਸਵਾਵਾਂ ਬਹੁਤ ਵਧੀਆ।
ਅੱਛਾ ਹੁਣ ਕਰਦਾ ਮੈਂ ਬਸ।
ਰੁਕ ਜਾ ਬਸ ਥੋੜਾ ਜਿਹਾ ਕਹਿ।
ਹੂੰ
ਸ਼ਾਮ ਨੂੰ ਸ਼ਾਮ ਨੂੰ ਚਾਚਾ ਗਾਲਾਂ ਕੱਢਣ ਲੱਗ ਜਾਂਦਾ ਸੀ, ਇਹ ਸਾਲਾ ਬੰਦਾ ਨਹੀਂ ਬਣਦਾ ਹੈਗਾ ਇਹ।
ਚੱਲ ਕੋਈ ਨਾ, ਜੇ ਤਾਏ ਚਾਚੇ ਹੋਣਗੇ ਤਾਂ ਹੀ ਕੱਢੂਗੇ।
ਹੂੰ
ਹੁਣ ਹੈ ਵੀ ਕੌਣ ਇਹਨਾਂ ਦੇ ਬਗੈਰ?
ਹਾਂ
ਚਾਹੇ ਤਾਏ ਚਾਚੇ ਹੁਣ ਇਹੀ ਆ ਵਿਚਾਰੇ ਰੜਕਦੇ ਜਾਂ ਇੱਕ ਉੱਧਰ ਸੇਵਾ ਆ ਇਹ
ਹੂੰ ਹਾਂ, ਇਹ ਤਾਂ ਹੈ ਗੱਲ।
ਮੈਂ ਕਰੀ ਹੋਈ ਆ ਗੱਲ, ਇੱਕ ਹੈਗਾ ਰਿਸ਼ਤਾ
ਵੀਰੇ ਕਰਦੇ ਸਿਰੇ ਲਾ ਦੇ ਕਹਾਣੀ।
ਹੈ, ਜਾਣੀ ਗਰੀਬ ਘਰ ਦੀਆਂ ਉਹ, ਤੇ ਮੈਂ ਕਰੀ ਹੋਈ ਆ ਗੱਲ ਹਜੇ ਉਹਨਾਂ ਦਾ, ਮਤਲਬ ਉਹ ਕੁੜੀ ਦਾ ਦੋ ਤਿੰਨ ਮਹੀਨੇ ਵਿਆਹ ਹੋਇਆ ਤਾਂ ਹੋਈ ਨੂੰ,
ਕੋਈ ਗੱਲ ਨਹੀਂ। ਅੱਛਾ
ਮੁੰਡਾ ਤਾਂ ਸ਼ਰਾਬੀ, ਉਹ ਛੱਡ ਛਡਈਆ ਹੋ ਗਿਆ ਉਹਨਾਂ ਦਾ, ਉਹਦਾ ਫੈਸਲਾ ਨਹੀਂ ਹੋਇਆ ਹਜੇ।
ਅੱਛਾ,
ਤੇ ਉਹਦਾ ਆਪਾਂ ਕੋਈ ਫਾਇਦਾ ਨਹੀਂ ਜਦ ਤੱਕ ਮੁੰਡਾ ਨਹੀਂ ਹੁੰਦਾ, ਕਾਗਜ਼ ਨਹੀਂ ਹੁੰਦਾ।
ਹਾਂ, ਜਦ ਤੱਕ ਨਿਬੜਦੀ ਨਹੀਂ ਗੱਲ ਕੋਈ, ਮਤਲਬ ਕੁੜੀ ਘਰ ਬੈਠੀ ਹੋਈ ਆ ਕੇ, ਕਹਿਣ ਦਾ ਭਾਵ।
ਹਾਂ, ਯਾਨੀ ਫੈਸਲਾ ਨਹੀਂ ਹੋਇਆ।
ਨਾ
ਹਾਂ।
ਫੈਸਲਾ ਉਹ ਕਹਿੰਦੇ ਹੋਣੇ ਵਾਲਾ ਵੀ ਮਹੀਨੇ ਖੰਡ ਦੇ ਵਿੱਚ ਹੁਣ ਹੋ ਜਵੇ ਜਾਂ ਪੰਦਰਾਂ ਵੀਹ ਦਿਨ ਨੂੰ ਹੋ ਜਵੇ, ਵੀ ਜਾਂ ਹੋ ਗਿਆ ਤਾਂ ਤੁਹਾਨੂੰ ਦੱਸਾਂਗੇ।
ਹੂੰ
ਮੈਂ ਨੇਤਰ ਜਾ ਕੇ ਦੇਖ ਲਓ, ਚੁੰਨੀ ਚੜਾ ਲਿਆਉਣੀ ਆਪਾਂ ਤੇ ਗੁਰਦੇ ਲੈ ਕੇ ਆਨੰਦ ਕਰ ਦੇਣੇ ਬਸ।
ਹੂੰ ਚੱਲ
ਹਾਂ,
ਹੂੰ ਚਲਿਏ।
ਜਾਈਏ ਵੀ।
ਚਲੋ ਬਈ,
ਨਾ ਜਾਓ, ਮੈਂ ਤਾਂ ਕਹਿੰਦੀ ਹਾਂ, ਮੈਨੂੰ ਨਾਲ ਲੈ ਚੱਲੋ, ਮੈਨੂੰ ਨਾਲ ਲੈ।
ਹੁਣ ਕਹਿੰਦੀ ਮੇਰੇ ਨਾਲ ਲੈ ਚੱਲੋ।
ਹੁਣ ਤੂੰ ਨਹੀਂ ਨਹੀਂ ਮੇਰੀ ਗੱਲ ਤਾਂ ਸੁਣ, ਇੰਨਾ ਸੁਖਵੀਰ ਨੇ ਗੱਲਾਂ ਮਾਰ ਲਈ ਜੀ, ਉਹਨਾਂ ਟਾਈਮ ਮੈਂ ਚਾਚੇ ਨੂੰ ਚੱਕ ਕੇ ਲੈ ਕੇ ਆਇਆ ਤਾ ਜੀ ਪਿੱਛੇ ਤੇ ਬਾਹਰ ਤੇ ਤਾਰ ਕੇ ਮੁੜ ਗਿਆ ਤਾ ਸੁਖਵੀਰ ਨੂੰ।
ਹਾਂ, ਜਦ ਮੈਂ ਕਹਿੰਦੀ ਸੀ ਚੱਲ।
ਕਿਤੇ ਐ ਨਾ ਸੋਚਿਓ ਵੀ ਦੋ ਤਿੰਨ ਕੁ ਮਿੰਟੇ ਬੈਠੇ ਉਰੇ।
ਨਹੀਂ ਨਹੀਂ,
ਮੈਂ ਹੁਣ ਘਰਾਂ ਕੱਟੀ ਦਾ ਵੀ ਔਖਾ।
ਗੱਟੀ ਨੂੰ ਗੱਡੀ 'ਚ ਲੱਦ ਲਾ।
ਹਾਂ
ਕੱਟੇ ਨੂੰ ਪਿੱਛੇ ਡਿੱਗੀ ਚ ਬਿਠਾ ਲਾ ਸੀ।
ਚੱਲੀਏ ਵੀ ਯਾਰੀ, ਮਾਰ ਫੇਰ ਛਾਲ। ਚਲੋ ਜੀ, ਚੱਲ ਮਾਤਾ ਚੰਗਾ ਫਿਰ। ਹੈਂ,
ਚੰਗਾ।
ਸਤਿ ਸ੍ਰੀ ਅਕਾਲ ਪੁੱਤਰਾ, ਠੀਕ ਠਾਕ ਰੇਡੀਓ?
ਹਾਂਜੀ ਠੀਕ। ਹਾਂਜੀ ਆ ਜਾਓ।
ਚਲੋ ਜੀ, ਕਿਆ ਹੁਣ ਆਜੋ, ਕਿਆ ਮਤਲਬ ਇਹ ਰੋਂਡੀ ਹੈ, ਚਾਹ ਪਾਣੀ ਵਾਲਾ ਤਾਂ ਕੰਮ ਹੈ ਨਹੀਂ।
ਚਾਹ ਪਾਣੀ ਪੀਓ। ਨਹੀਂ ਬੁੱਗੇ, ਚਾਹ ਚੋਂ ਨਹੀਂ ਪੀਣੀ, ਤੂੰ ਚੱਲ।
ਪਾਣੀ ਜ਼ਰੂਰ, ਚਾਹ ਤੇ ਚਾਹ ਛੱਡ ਕੇ ਪਾਣੀ ਪੀ ਲਾਂਗੇ, ਅੱਧੀ ਚੀਜ਼ ਕਰ ਲਾਂਗੇ।
ਅੱਧੀ ਚਾਹ ਠੀਕ ਦੀ ਆ, ਕਹਿੰਦੀ ਮੈਨੂੰ ਇੱਕ ਵੱਜ ਕੇ ਮੈਨੂੰ ਚਾਹ ਪੀਣੇ ਨੂੰ ਜੀ ਕਰਦਾ, ਆਇਓ ਨਹੀਂ।
ਉੱਥੋਂ ਹੀ ਰਬਰ ਆ ਟੂਟੀ ਕਰਦੇ ਪੁੱਤ ਬੰਦ, ਮੋਟਰ ਤੇਰੀ ਚੱਲਦੀ ਆ।
ਅੰਬ ਦੇਖਿਆ ਸੋਹਣਾ।
ਅੰਬ ਲੱਗੇ, ਹਾਂ ਸੋਹਣੇ ਅੰਬ ਇਹ ਲੱਗੇ, ਪੱਕ ਕੇ ਲੱਗੇ ਗਿਰਨ ਕੋ ਕਿ ਨਹੀਂ ਇਹ?
ਪੱਕਦੇ ਨਹੀਂ ਇਹ ਪੈਰ ਵਾਲੇ।
ਅੱਛਾ, ਇਹ ਪੈਲ ਵਾਲੇ ਆ ਇਹ, ਦੂਏ ਆ ਇਹ।
ਮੈਂ ਭਾਈ ਚਾਹ ਦਾ ਟਾਈਮ ਹੋ ਗਿਆ, ਚਾਹ।
ਮਾਸੀ ਪੈਰੀ ਪੈਣਾ।
ਇਹ ਕਹਿੰਦੇ ਚਾਹ ਵੀ ਲੇਟ ਹੋ ਗਈ।
ਹੋ ਠੀਕ ਠਾਕ ਹੋ? ਹੋਰ ਫਿਰ ਪੁੱਤਾ?
ਅਸੀਂ ਤਾਂ ਇਹਨੂੰ ਮਖੌਲ ਕਰਦੇ ਆ, ਹੋਰ ਕਰਦੇ।
ਅੱਛਾ ਅੱਛਾ, ਜਿੰਦਾ ਰਹਿ ਪੁੱਤ, ਜਿੰਦਾ ਰਹਿ, ਸ਼ਾਬਾਸ਼। ਆ ਜਾਓ ਭਾਈ, ਇਹ ਸਾਡਾ ਭੈਣ ਦਾ ਘਰ ਹੈ ਜੀ ਇਹ। ਆਹ ਦੁੱਧ ਚੋਣੇ ਵਾਲੀ ਮਸ਼ੀਨ ਹਨਾ,
ਇਹ ਮਸ਼ੀਨ।
ਦੁੱਧ ਚੋਣੇ ਵਾਲੀ। ਜਦ ਦੇਖੀ ਦੀ ਕਦੇ?
ਮੈਂ ਤਾਂ ਦੇਖੀ ਪਹਿਲੀ ਵਾਰ।
ਪਹਿਲੀ ਵਾਰ ਦੇਖੀ ਹੈ ਇਹ। ਆਹ ਥਣਾਂ ਚ ਲੱਗ ਜਾਣਾ ਸਿਸਟਮ ਇਹ।
ਹਾਂ।
ਆਹ ਇਹਦੀ ਤਾਰ ਹੈ, ਕਰੰਟ ਨੂੰ ਲੱਗ ਜਾਣੀ ਹੈ, ਜਿੱਥੇ ਨੂੰ ਮਰਜ਼ੀ ਲੋਡ ਹੋ ਕੇ ਲੈ ਜਾ, ਬੱਜੇ ਦੇ ਚੋਦਣੀ ਆ।
ਆ ਗੈਸ ਹੈ, ਇਹਦੇ ਨਾਲ ਗੈਸ ਨਾਲ ਖਿੱਚਦੀ ਹੋਣੀ।
ਪ੍ਰੈਸ਼ਰ ਬਣਾਦਾ ਇਹ, ਪ੍ਰੈਸ਼ਰ ਹੈ, ਇਹਨੇ ਹਵਾ ਕੱਢੀ ਜਾਣੀ ਦੂਏ ਪਾਸੇ ਨੂੰ, ਪ੍ਰੈਸ਼ਰ ਵੈਕਿਊਮ ਟਾਈਪ ਹੋ ਜਾਂਦਾ।
ਅੱਛਾ, ਪ੍ਰੈਸ਼ਰ ਨਾਲ। ਅੱਛਾ ਅੱਛਾ ਅੱਛਾ।
ਹੂੰ ਚਲੋ ਆ ਜਾਓ ਜੀ। ਲਓ ਜੀ, ਪਾਤੇ ਆਪਾਂ ਨੇ ਚੱਲੇ ਹੁਣ।
ਬਸ ਹੋ ਜਾ, ਲੰਘ ਜਾ, ਲੰਘ ਜਾ, ਹੋ ਗਿਆ ਕਰਨਾ ਹੁਣ ਤਾਂ ਬਸ।
ਮੈਂ ਪਿੱਛੇ ਬੈਠ।
ਪਿੱਛੇ ਵੜ ਜਾ, ਜਾ ਜਾ ਜਾ, ਟਾਈਮ ਚੱਲ ਮਾਮੂ ਕੋਲ ਵੜਦੇ ਕੇ ਪਿੱਛੇ ਵੜ ਤੂੰ ਭਾਈ।
ਉਹ ਚੱਲ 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 ਚੱਲ, ਪਿੱਛੇ ਹੋ ਨਾਲ ਹੀ ਚੱਲ। ਬਸ ਆ ਬੈਗ ਰੱਖ ਦੇ ਇੱਧਰ, ਪਿੱਛੇ ਬੈਗ ਰੱਖ,
ਗਾਹਾਂ ਜਾ ਕੇ ਸੈੱਟ ਕਰ ਲਾਂਗੇ ਬਿੰਦ ਰੱਖ ਸਵਾਰ ਕੇ।
ਪਿੱਛੇ ਰੱਖ ਲੈ ਬੈਗ, ਡਿੱਗੀ 'ਚ ਰੱਖ ਦੇ।
ਕਰਦੇ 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 ਹਾਂ ਤੱਕ ਇਹਨੂੰ ਹੋਰ ਕਰਨਾ ਪੈਣਾ ਸੈੱਟ ਪੁੱਤ, ਇਹਨੂੰ ਦੱਬਣਾ ਪੈਂਦਾ ਮਾੜਾ ਜਿਹਾ, ਫਿਰ ਸੈੱਟ ਹੋ ਜਾਂਦੀ ਇਹ ਖਿੱਚ ਦੇ ਵਿੱਚ ਨੂੰ। ਚੱਲ ਲੋਕਾ, ਉਹ ਆ ਜਾ ਸੁਖਵੀਰ, ਹੁਣ ਆਪੇ ਲੇਟ ਕਰੀ ਜਾਂਦੀ ਇਹ। ਸੁਖਵੀਰ ਆਈ ਪਤਾ ਕਿਆ ਕਹਿੰਦੀ ਆ ਜੀ?
ਹਾਂ।
ਕਹਿੰਦੀ ਵੀ ਖੇਤਾਂ 'ਚ ਕਿੱਥੇ ਲਿਆਇਆ, ਵੀ ਕਿਤੇ ਕੱਖੇ ਵਢਾਉਣੇ ਆ।
ਅੱਛਾ ਅੱਛਾ, ਉਹ
ਕਹਿੰਦੀ ਅਸੀਂ ਨਹੀਂ ਵੱਢਣੇ ਹੈਗੇ ਕੱਖ। ਸਾਡੇ ਲੱਗੇ ਵੇ ਜੀ ਉੱਥੇ ਫਾਟਕ, ਮੈਨੂੰ ਮੇਰੀਆਂ ਸਤੀਆਂ ਦਿਖਦੀਆਂ ਸਾਹਮਣੇ, ਮਾਂ ਚੱਲ ਸਤੀਆਂ ਦਾ ਮੱਥਾ ਹੀ ਟੇਕ ਚੱਲਦੇ ਆ।
ਹਾਂ, ਅੱਛਾ, ਉਹ ਅਸੀਂ ਤਾਂ ਸੋਚਿਆ ਵੀ ਕਿਤੇ ਗੋਤਰਾ ਵਿੱਚ ਨੂੰ ਕੱਢੇਗਾ ਤੂੰ ਗੱਡੀ।
ਚੱਲ
ਮੈਂ ਵੀ ਕਹਾਂ ਵੀ ਆ ਕਿੱਧਰ ਨੂੰ ਫੜ ਲਈ।
ਅੱਛਾ, ਉਹ ਸਤੀ ਗੋਤ ਮਹਾਲ। ਲੋ ਭਾਈ, ਮਹਾਲ ਵਾਲਿਆਂ ਦੀਆਂ ਸਤੀਆਂ ਲੱਭ ਗਈਆਂ।
ਹਾਂ
ਜਿਹਨਾਂ ਨੂੰ ਪਤਾ ਨਹੀਂ ਤਾਂ ਭਾਈ ਆ ਦੇਖ ਲਓ, ਆ ਲਿਖਿਆ ਹੋਇਆ।
ਹਾਂ
ਜ਼ਰੂਰ ਪਹੁੰਚੋ ਮਾਲਾ।
ਹਾਂ ਭਾਈ, ਇੱਥੇ ਵੀ ਜ਼ਰੂਰੀ ਆ
ਮਾਂ ਨਾ
ਮਾਲਾ ਮਾਲ ਮਹਾਲ ਗੋਤ।
ਮਹਲ ਵਾਲੇ ਭਾਈ, ਮਹਲ ਗੋਤ ਵਾਲਿਆਂ ਦੀਆਂ ਸਤੀਆਂ ਭਾਈ।
ਲੈ ਹੁਣ ਤੂੰ ਮੈਨੂੰ ਪੈਸੇ ਫੜਾ ਦੇ, ਪੈਸੇ ਤੇ ਕਿਤੇ ਟਿਕਾਣੇ ਲਾਉਣੇ ਪੈਣੇ ਆਪਾਂ ਨੂੰ।
ਸੈਂਡਲ ਖੋਲ ਲਿਆ ਤੂੰ।
ਇੱਥੇ ਨੂੰ ਰੱਖ ਕੇ ਦੀਵਾ ਰੱਖ ਦਿੰਦੇ ਉੱਪਰ। ਜੈ ਮਾਤਾ ਰਾਣੀ। ਇਹ ਵੀ ਇਤਿਹਾਸ ਹੁੰਦੇ ਆ ਜੀ, ਜੇ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਪਤਾ ਹੈ, ਪਰ ਜਿੰਨਾ ਕੁ ਮੈਨੂੰ ਪਤਾ ਹੈ ਵੀ ਸਾਡੇ ਜਿਹੜੇ ਪੂਰਵਜ ਤੇ ਉਹ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਸਤੀ ਹੋਏ ਕਰਦੀ ਹੁੰਦੀ ਤੀਆਂ ਸਾਡੇ ਮਹਾਲ ਗੋਤੀਆਂ ਦੇ ਵਿੱਚ, ਤੇ ਜਿਹੜੇ ਸਾਡੇ ਬਜ਼ੁਰਗਾਂ ਪੂ- ਪੂਰਵਜ ਬਜ਼ੁਰਗ ਹੁੰਦੇ ਤੇ ਉਹਨਾਂ ਦੇ ਨਾਲ ਜਿਹੜੀਆਂ ਸਤੀਆਂ ਹੁੰਦੀਆਂ ਸੀਗੀਆਂ, ਉਹਨਾਂ ਦੀਆਂ ਜਗ੍ਹਾ ਬਣੀਆਂ ਬਣਾਈਆਂ ਹੋਈਆਂ।
ਹੂੰ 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 ਹੂੰ
ਯਾਨੀ ਸਿੱਖ ਧਰਮ ਦੇ ਵਿੱਚ ਇਹਨਾਂ ਚੀਜ਼ਾਂ ਦੀ ਮਾਨਤਾ ਤਾਂ ਹੈ ਨਹੀਂ, ਪਰ ਕਿਤੇ ਨਾ ਕਿਤੇ ਜਦੋਂ ਅਸੀਂ ਇਹਨਾਂ ਭਾਵਨਾਵਾਂ ਨਾਲ ਜੁੜੇ ਹੋਏ ਹਾਂ ਵੀ ਸਾਡੇ ਪੂਰਵਜ ਨੇ, ਵੀ ਸਾਡੇ ਬਜ਼ੁਰਗ ਨੇ, ਜੇ ਜੇ ਉਹ ਜੇ ਉਹ ਹੈਗੇ ਆ ਤਾਂ ਜੇ ਉਹ ਹੈਗੇ ਤੇ ਉਸ ਸਮੇਂ ਤਾਂ ਅੱਜ ਅਸੀਂ ਹੈ, ਜੇ ਉਸ ਸਮੇਂ ਹੁੰਦੇ ਹੀ ਨਾ ਤਾਂ ਸ਼ਾਇਦ ਅਸੀਂ ਵੀ ਨਾ ਹੁੰਦੇ ਸੰਸਾਰ ਤੇ, ਨਾ ਅੱਜ ਇਹ ਵੀਡੀਓ ਬਣਾਉਂਦੇ, ਨਾ ਤੁਹਾਡੇ ਰੂਬਰੂ ਹੁੰਦੇ ਸਾਰੇ ਜਣੇ ਦੇ।
ਹੂੰ ਹੂੰ ਬਸ ਉਹਨਾਂ ਨੇ ਇੱਕ ਯਾਦ ਕਰਨਾ। ਹੂੰ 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 ਹੂੰ
ਹੁਣ ਕਿਤੇ ਗਲਤ ਕਮੈਂਟ ਨਾ ਕਰੋ ਵੀ ਮੜੀਆਂ ਪਰ ਘੁੰਮੀ ਜਾਂਦੇ ਆ ਮਸੀਤਾਂ 'ਚ ਘੁੰਮੀ, ਉਹ ਗੱਲ ਨਹੀਂ ਜੀ ਕਰਨੀ ਕਿਸੇ ਨੇ ਵੀ।
ਨਹੀਂ ਨਹੀਂ ਨਹੀਂ। ਹੂੰ
ਹੱਥ ਬੰਨ੍ਹ ਕੇ ਬੇਨਤੀ ਹੈ, ਹਰ ਇੱਕ ਬੰਦੇ ਦੀ ਆਪਣੀ ਆਪਣੀ ਸ਼ਰਧਾ, ਪਰਮਾਤਮਾ ਜਿਹੜਾ ਕਣ ਕਣ ਦੇ ਵਿੱਚ ਵਸਦਾ, ਕਣ ਕਣ, ਇਹ ਤਾਂ ਫਿਰ ਵੀ ਸਥਾਨ ਬਣਾਇਆ ਹੋਇਆ ਆਪਾਂ ਨੇ, ਹਨਾ।
ਹੂੰ ਹੂੰ ਹੂੰ
ਸੋ ਮਹਾ ਵੀ ਜਿੰਨੇ ਟਾਈਮ ਦੇ ਵਿੱਚ ਆਪਣਾ ਉੱਥੇ ਰੇਲਵੇ ਸਟੇਸ਼ਨ ਵਾਲਾ ਉਹ ਲੱਗਿਆ ਵਾ ਫਾਟਕ, ਉਹਨਾਂ ਟਾਈਮ 'ਚ ਆਪਾਂ ਮੱਥਾ ਟੇਕ ਲਈਏ, ਹਨਾ।
ਫਾਟਕ। ਹੂੰ।
ਚਲੋ ਭਲਾ ਕਰੇ ਮਾਲਕ, ਇਹ ਅਕਾਲ ਪੁਰਖ, ਇਹ ਦੁਨੀਆ ਨੂੰ ਸਾਜਣ ਵਾਲਿਆ, ਸਭ ਦਾ ਭਲਾ ਕਰੀ। ਦੀਵਾਲੀ ਨੂੰ ਟੇਕ ਕੇ ਜਾਂਦਾ ਹੁੰਦਾ ਜੀ ਮੱਥਾ ਮੈਂ ਇੱਥੇ,
ਜਦ ਦੀਵਾਲੀ ਨੂੰ ਮੱਥੇ ਟੇਕ।
ਦੀਵਾਲੀ ਨੂੰ ਆਉਂਦਾ।
ਦੀਵਾਲੀ ਨੂੰ ਟੇਕ ਦਿੰਦਾ।
ਸਾਡੇ ਬਲਾਚੌਰ ਵੱਲ।
ਹਾਂ, ਲਓ ਭਾਈ, ਸੁਖਵੀਰ ਦੀ ਕਦੇ ਨਹੀਂ ਆਈ, ਪਹਿਲੇ ਵਾਰ ਆਈ ਸੁਖਵੀਰ।
ਪਹਿਲੀ ਵਾਰ ਮੈਂ ਤਾਂ ਹੀ ਤਾਂ ਮੈਂ ਕਹਿੰਦੀ ਸੀ ਵੀ ਇਹ ਕਿੱਥੇ ਨੂੰ ਚੱਲੇ, ਜੇ ਮੈਨੂੰ ਪਤਾ ਹੁੰਦਾ ਫਿਰ ਥੋੜੀ ਕਹਿਣਾ ਤਾਂ ਮੈਂ।
ਯਾਰ ਖੇਤ ਨੂੰ ਵਾਢੇ ਵੱਲ ਨੂੰ ਕਰਿਆ।
ਹਾਂ, ਸਮਾਧ ਤੇ ਉੱਥੇ ਜਾਂਦੇ ਦਸਵੀਂ ਨੂੰ।
ਠੀਕ ਠੀਕ ਹੈ।
ਨਹੀਂ, ਅਸੀਂ ਤਾਂ ਐ ਸੋਚਿਆ ਨਾ ਵੀ ਵਿੱਚ ਨੂੰ ਕੋਈ ਗੁਪਤ ਰਸਤਾ ਹੋਊਗਾ, ਅਸੀਂ ਤਾਂ ਉਸ ਹਿਸਾਬ ਨਾਲ ਆ ਗਏ।
ਹਾਂ, ਵੀ ਜਦ ਵਾਢੇ ਕਿਹਨੇ ਨੂੰ ਕਰਤੀ ਗੱਡੀ।
ਹਾਂ, ਅਸੀਂ ਕਿਹਾ ਵੀ ਫਾਟਕਾਂ ਤੇ ਤਾਂ ਲ- ਪਏ ਖੜੇ ਰਹਿਣ, ਵੀ ਉੱਧਰ ਨੂੰ ਲੰਘ ਜਾਣਾ।
ਇੰਨਾ ਤਾਂ ਪਰ ਗੈਲੀ ਲਾ ਲਈ ਕਿਸੇ ਨੇ ਗੱਡੀ
ਵੀ ਇੱਧਰ ਨੂੰ ਕੋਈ ਰਾਹ ਆ।
ਵੀ ਇੱਧਰ ਨੂੰ ਰਾਹ ਹੋਣਾ।
ਅਸੀਂ ਕਹਿਣਾ ਇੱਥੇ ਗ- ਸਤੀਆਂ ਦੇ ਮੱਥਾ ਟੇਕ ਕੇ ਫੇਰ ਫਾਟਕ ਖੁੱਲਦਾ ਉੱਥੇ, ਵੀ ਪਹਿਲਾਂ ਉਹਰੇ ਮੱਥਾ ਟੇਕਣਾ ਪੈਂਦਾ, ਫੇਰ ਫਾਟਕ ਖੁੱਲਦਾ।
ਲਓ ਜੀ, ਪਹੁੰਚ ਗਏ ਜੀ, ਅਮ ਪਹੁੰਚ ਕੇ ਦੇਖੋ ਜੀ, ਇੱਕ ਗੱਲ ਆ, ਮਾਸੀ ਦੇ ਘਰ ਤੇ ਬਣਨੇ ਤੇ ਡਰਦੀਆਂ ਇਹ ਗੱਲ ਹੈ ਕੋਈ। ਹਾਂ, ਪਿੱਛੇ ਨੂੰ ਹੋਈ ਜਾਂਦੀ, ਸਾਨੂੰ ਕਹੀ ਜਾਂਦੀਆਂ ਗਾਹਾਂ ਨੂੰ ਜਾਓ, ਗਾਹਾਂ ਨੂੰ ਜਾਓ। ਹੈਂ, ਕੁੰਡਾ ਖੁੱਲਾ,
ਗੇਟ ਖੁੱਲਾ ਹੈ।
ਗੇਟ ਖੁੱਲਾ ਹੈ ਨਾ, ਹੁਣ ਕਦੋਂ ਜਾਂਦੀ ਹੈ ਪਿੱਛੇ ਨੂੰ, ਕਿਆ ਗੱਲ ਕਹਿ ਲੈ, ਜੇ ਅਗਲਾ ਅਗਲਾ ਡਾਂਗ ਲਈ ਖੜਾ ਹੁੰਦਾ ਅੱਗੇ।
ਉਹ ਨਹੀਂ ਪਤਾ ਕਿਆ,
ਹਾਂ
ਜਦ ਵੱਡੂਗੀ ਤਦ ਪਤਾ ਚੱਲੂ।
ਇਹ ਇਹਨਾਂ ਦੇ ਨਾ ਕੁ- ਕੁੱਤੀ ਸੂਈ ਵੀ ਆ, ਉਹ ਪੈਂਦੀ ਆ ਮਗਰ ਤਾਂ ਡਰਦੀਆਂ ਨੇ।
ਹੈਂ, ਅੱਛਾ, ਨਹੀਂ ਪੈਂਦੀ, ਬੰਨਤੀ ਉਹਨਾਂ ਨੇ। ਉਹ ਬੰਨ ਦਿਓ ਭਾਈ ਓਏ,
ਉਹਨੂੰ ਬੰਨੇ ਨਹੀਂ ਸਕਦੇ ਕੋਈ। ਹਾਂ, ਐਂਜਲ ਭਾਬੀਆਂ ਬੰਨ ਸਕਦੀ।
ਉਹ ਬੰਨ ਦਿਓ ਕੋਈ ਓਏ।
ਬੰਨੀ ਹੋਈ ਆ। ਆਜੋ ਆਜੋ ਆਜੋ, ਜਾਣ ਦਿਆ ਕਰੋ ਤੁਸੀਂ, ਉਹਨਾਂ ਨੂੰ ਪਤਾ ਨਹੀਂ ਦਾ ਵੀ।
ਦੇਖਦੀ ਆ ਕਿਉਂਕਿ ਆ।
ਚਲੋ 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 ਚਲੋ।
ਇਹ ਮੈਨੂੰ ਵੱਡੇ ਰਹਿ ਗਈ।
ਕਹਿੰਦੇ ਫੋਨ ਕਰੋ। ਸਤਿ ਸ੍ਰੀ ਅਕਾਲ। ਓਕੇ। ਇੱਥੇ ਡਰਦੇ ਤੇ ਉਹ ਲਾਓ ਚੱਕੀ ਫਿਰਦੀ ਲੈ। ਸਤਿ ਸ਼੍ਰੀ ਅਕਾਲ ਬਾਬਾ। ਉਹ ਇੱਕ ਹੋਰ ਚੱਕੀ ਫਿਰਦਾ। ਹਾਂ ਇਹ ਜਵਾ ਛੋਟੇ ਛੋਟੇ ਜੇ ਬਿਮਾਰ ਹੋਇਆ ਵਾ। ਉਹ ਤੂੰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਨਹੀਂ ਖਾਂਦਾ, ਕਹਿੰਦਾ ਅੱਜ ਨਾ ਬਿਮਾਰ ਹੋਇਆ ਵਾ।
ਉਹ ਤੂੰ ਸਤਿ ਸ੍ਰੀ ਅਕਾਲ ਕਦੇ ਨਹੀਂ ਬੁਲਾਉਂਦਾ?
ਬੋਲਤਾ ਹੀ ਨਹੀਂ ਹੈ ਮੈਂ ਵਾਲੀ ਪਿਆਉ।
ਇਹ ਤਾਂ ਭਾਈ ਪੂੰਛ ਮਾਰਦੀ, ਤੁਸੀਂ ਕਹਿੰਦੇ ਡਰ ਉਹ ਆ ਇਹ ਨਾ ਜਿਹੜਾ ਉਹ ਪਿਆ ਬਿਮਾਰ ਆ ਉਹ, ਮੈਨੂੰ ਲੱਗਦਾ ਉਹ ਕੰਮ ਖਰਾਬ। ਨਹੀਂ ਬਿਮਾਰ ਨਹੀਂ ਹੈ, ਬਾਕੀ
ਘਰ ਸੁੱਜੀ ਹੋਈ ਕਰ
ਔਖਾ ਔਖਾ ਜੀ ਸਾਹ ਲੈਂਦਾ ਪੁੱਤ ਉਹ ਤਾਂ।
ਘਰ ਸੁੱਜੀ ਹੋਈ ਹੈ ਨਾ।
ਫਿਰ ਉਹ ਟੀਕੇ ਟੂਕੇ ਲਵਾ ਦੇਣੇ ਤੇ।
ਆ ਛੋਟੇ ਬੱਚੇ ਨੂੰ ਟੀਕੇ ਲੱਗੇ ਕਰਨ ਬੜਾ ਹੋ ਜੂਗਾ।
ਆਹ ਉੱਠ ਖੜਾ ਉੱਠ ਖੜਾ ਉੱਠ ਖੜਾ, ਜਾਗ ਆ ਗਈ ਇਹਨੂੰ ਵੀ।
ਅੱਖਾਂ ਖੁੱਲ ਗਿਆ, ਉਹ ਪਲਾਟ ਚ ਚਲਾ ਕੇ ਦੁੱਧ ਵੀ।
ਹਾਏ ਮੇਰੇ ਰੱਬਾ, ਉਹ ਤੂੰ ਕਿਆ ਕਰਦਾ? ਹਾਏ ਮੇਰੇ ਰੱਬਾ, ਕਿੰਨਾ ਰੌਲਾ ਪਾਇਆ ਮੁੰਡਿਆਂ ਨੇ। ਹਾਏ ਮੇਰਾ ਰੱਬਾ। ਲੈ ਰੱਖੀ ਫੜਾਈ, ਉਹ ਰੱਖੀ ਇੱਥੇ, ਰੱਖੀ ਉਹ ਰੱਖੀ, ਛੱਡ ਦੇ। ਸ਼ਨੇ ਕਾਕੇ ਮਿੱਠੀ ਬੋਰੀ।
ਮਿੱਠੀ ਮਿੱਠੀ ਅੱਖਾਂ।
ਅੱਛਾ ਚਨੇ ਕਾਕੇ ਮਿੱਠੀ ਬੋਰੀ। ਤੁਸੀਂ ਇਹਦੇ ਗੱਲ ਖੇਲੀ ਜਾਂਦੇ ਬਸ ਅੰਦਰ ਬੈਠੇ।
ਆ ਉੱਪਰ ਚੜ੍ਹ ਗਿਆ।
ਬੜੇ ਰੌਂਡੀ ਹੈ ਤੁਸੀਂ ਤਾਂ ਫਿਰ। ਇਹਦੀ ਮੰਮੀ ਕੋ ਛੱਡਿਆ, ਇਹਦੀ ਕੋਲ ਜਾ, ਇਹਦੀ ਮੰਮੀ ਬੁਲਾਉਂਦੀ ਹੈ ਬਾਹਰ।
ਉਹ ਤੇ ਇਹ ਚੀਜ਼ ਖਾਣੀ ਪਹਿਲਾਂ ਹੱਥ ਧੋ ਕੇ।
ਇਹ ਲੈ ਖਲਾਉਣ ਲੱਗ ਗਈ ਉਹਨੂੰ।
ਹਾਂ, ਪਹਿਲਾਂ ਹੱਥ ਧੋ ਕੇ ਆ ਜਾ। ਤੂੰ ਵੀ ਪੁੱਤ ਹੱਥ ਧੋ ਕੇ ਆ। ਚੀਜ਼ੀ ਖਾ ਲੈ।
ਉਹ ਇਹਨੂੰ ਇਹ- ਉਹ ਇਹਨੂੰ ਉਹਦੇ ਕੋਲ ਛੱਡੋ, ਜਵਾਕਾਂ ਨੂੰ ਇਹਨਾਂ ਨੂੰ ਛੱਡੋ ਉਹਦੇ ਕੋਲ।
ਛੱਡ ਜਾ ਪੁੱਤ, ਛੱਡ ਕੇ ਆ।
ਨਹੀਂ, ਮੰਮਾ ਕੋਲ ਹੀ।
ਫਿਰ ਤੁਸੀਂ ਤਾਂ ਆਈ ਚੀਜ਼ੀ ਖਾਓਗੇ, ਚੀਜ਼ੀ ਹੱਥ ਧੋ ਕੇ ਖਾ।
ਬੀਬੀ ਕਿੱਧਰ ਭੇਜਤੀ?
ਸੌਦੇ ਦੁਕਾਨ ਤੇ।
ਘੁੰਮਣ? ਅੱਛਾ ਫੇਰ ਤਾਂ ਠੀਕ ਹੈ।
ਹੈਲੋ ਜੀ, ਪਾਰੀ ਕਰਨੀ
ਹਾਏ ਉਹ ਮੈਂ ਉਹ ਮੈਂ ਮੈਂ ਨਹੀਂ ਪਾਰੀ। ਇਹ ਕੁੜੀ ਹਟ ਜਾ, ਹਟ ਜਾ ਪੁੱਤ। ਪੁੱਤ ਬਿਮਾਰ ਹੋਣਾ ਇਹਨੇ, ਬਿਮਾਰ ਹੋ ਜਾਣਾ ਸੱਤ, ਸਾਨੂੰ ਬਿਮਾਰੀ ਲੱਗੀ ਵੀ ਇਹਨਾਂ ਨੂੰ ਵੀ ਲੱਗ ਜਾਣੀ ਛੋਟੇ ਛੋਟਿਆਂ ਨੂੰ।
ਪੁੱਤ ਰੱਖਿਆ ਜਾ ਹੱਥ ਰੱਖ ਕੇ ਲੈ ਵੀ ਲੈ ਗਏ ਨਾ। ਨਹੀਂ।
ਆਹ।
ਖਾ ਇੰਨੇ ਆ ਤੈਂ ਫਿਰ ਲੱਲ ਕਰ ਦੇਣੇ ਜ਼ਿਆਦਾ।
ਹੈਂ,
ਇੱਕ ਪੁੱਤ ਉੱਥੇ ਨੂੰ ਇਹ ਚੱਲਦੇ ਆ।
ਮੈਂ ਤਾਂ ਕਹਿੰਦਾ ਤਾਂ, ਪਰ ਹੁਣ ਛੋਟੇ ਹੋਣੇ ਯਾਰ ਇਹ ਜਮਾਂ ਹੀ ਇਹ।
ਕਿ- ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਮੰਮੀ ਕਿੱਥੇ ਆ? ਮੰਮੀ ਕਿੱਥੇ ਫਰਾਰ ਕਰਕੇ?
ਉਹ ਤਾਂ ਬਹੁਤ ਛੋਟੇ ਆ।
ਅਸੀਂ ਕਿ ਭੱਜ ਗਈ ਸਾਨੂੰ ਦੇਖ ਕੇ ਉਹ।
ਆ ਗਈ ਮਾਸੀ ਸਾਡੀ। ਉਹ ਚੱਪਲਾਂ ਪਾਈਆਂ ਹੋਈਆਂ, ਮੈਂ ਕਹਿੰਦਾ ਬਗੈਰ ਚੱਪਲਾਂ ਤੇ ਦੌੜੀ ਜਾਂਦੀ ਐ।
ਕਹਿੰਦਾ ਬਗੈਰ ਚੱਪਲਾਂ ਤੇ ਜਾਂਦੀ ਹੈ।
ਨਾ ਨਾ, ਚੱਪਲਾਂ ਪਾਈਆਂ ਹੋਈਆਂ ਦੀਆਂ।
ਸਤਿ ਸ਼੍ਰੀ ਅਕਾਲ ਮਾਸੀ।
ਅੱਛਾ ਠੀਕ ਹੈ ਪੁੱਤ।
ਚਲਾ।
ਠੀਕ
ਇਹ ਦਵਾਈਆਂ ਇਕੱਠੀਆਂ, ਇਹ ਦਵਾਈਆਂ ਇਕੱਠੀਆਂ ਕਰਦੀ ਫਿਰਦੀ ਐ। ਇਹ ਸੁਖੀ ਦਵਾਈ ਮੈਂ ਵੀ ਨਹੀਂ ਲਿਖਿਆ ਆਇਆ ਆਪਣੀ ਤੇ ਲਿਆਈ।
ਲਿਆਂਦੀ।
ਨਾ।
ਹੂੰ, ਚੱਲ ਆਪਾਂ ਤਾਂ ਇੱਕੋ ਜਿਹੀ ਦਵਾਈ ਆਪਣੀ ਦੋਨਾਂ ਦੀ ਹੈ ਨਾ।
ਨਾ ਲਿਆਂਦੀ ਤੁਹਾਡੀ ਵੀ।
ਅੱਛਾ ਫਿਰ ਠੀਕ ਆ। ਪੈਰੀ ਪੈਂਦਾ ਮਾਤਾ।
ਮੇਰਾ
ਹੋਰ ਠੀਕ ਹੈ।
ਮੈਂ ਕਿਹਾ ਜਦ ਮੈਂ ਹਾਰਨ ਮਾਰਿਆ, ਮਾਸੀ ਦਾ ਭੰਗੜਾ ਲੱਗੀ ਪਾਉਣ, ਆਏ ਹੱਥ ਲਾਵੇ ਉੱਪਰ ਨੂੰ ਆਏ। ਮਹਾ ਇਹਨੂੰ ਕਦੀ ਗਿਆ ਤਾਂ ਲੰਬ ਇਹ ਲੰਬੀ ਡਿੰਗੇ ਹੋ ਗਈ ਇਹਦਾ ਮਹਾ ਜਦੇ।
ਮੇਰੇ ਕੋਲ ਹੈਗੀ ਆ, ਮੇਰੇ ਕੋਲ ਹੈਗੀ ਆ ਮੇਰੀ। ਇਹ ਲੈ ਲਈ ਆ।
ਜਾ ਚੋ ਨਹੀਂ ਪੀਣੀ ਹੈਗੀ।
ਮੈਂ ਦਵਾਈਆਂ ਲੈਣ ਗਈ ਮੈਂ।
ਉਹ ਲੈ ਤਾਂ ਲੱਤੀ।
ਸੱਚੀ ਨਹੀਂ ਪੀਣੀ ਹੈਗੀ
ਅੱਛਾ ਠੀਕ ਹੈ, ਠੀਕ ਹੈ, ਠੀਕ।
ਜੇ ਕਰ ਦੱਸ ਦਿੰਦਾ ਫਿਰ ਮੈਂ।
ਜੁੱਸੂ ਨਹੀਂ ਪੀਣੀ। ਨਹੀਂ ਨਹੀਂ।
ਹਾਂ, ਇਹ ਇੱਕ ਬਹੁਤ ਵਧੀਆ ਗੱਲ ਕਰੀ ਨਾ, ਦਵਾਈਆਂ ਦਵਾਈਆਂ ਜਿਹੜੀ ਲਿਆਈ ਤੂੰ।
ਹਾਂ, ਆਹ ਪਾ ਦੇ।
ਹੂੰ।
ਹੈ।
ਕੌਣ ਹੈ?
ਭਾਬੀ ਸਤਿ ਸ੍ਰੀ ਅਕਾਲ।
ਇਹਨੂੰ ਨੀਂਦ ਚੜੀ ਵੀ ਐ, ਇਹਨਾਂ ਦੇ ਵੀ ਰਿਸ਼ਤੇਦਾਰ ਆ ਗਏ।
ਨੀਂਦ ਚੜੀ ਨੀਂਦ ਦੀ ਕਿ ਵੀ ਸੌਂ ਲੈ।
ਵਧਾਈਆਂ ਨੇ ਸਾਡੇ ਪੁੱਤ ਦੀ ਸੂਈ।
ਬਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚਾਹ ਨਾਲ ਕੀ ਖਾਣਾ?
ਅਸੀਂ ਤਾਂ ਤੁਹਾਨੂੰ ਦੇਖਦੇ ਤੇ ਵੀ ਕੀ ਲੈ ਕੇ ਆਉਂਦੇ।
ਕੱਲ ਤਾਂ ਮਾਂਜੇ ਲੈ ਕੇ ਮਾਂਜਾ ਲੈ ਕੇ ਆਉਂਦਾ।
ਅਸੀਂ ਤਾਂ ਮਾਂਜਾ ਤੁਹਾਡਾ ਡੀਕਦੇ ਤੇ।
ਮੈਂ ਸਾਨੂੰ ਕਿਹੜੇ ਪਤਾ, ਉਰੇ ਆ ਕੇ ਪਤਾ ਲੱਗਿਆ।
ਤੁਸੀਂ ਭਾਈ ਕੁਝ ਖਬਰੀ ਸਾਂਝੀ ਨਹੀਂ ਕਰੀ ਹੈਗੀ।
ਹਾਂ, ਜੇ ਕਰਦੇ ਤਾਂ ਲੈ ਵੀ ਆਉਂਦੇ।
ਤੁਸੀਂ ਤਾਂ ਵੇਟ ਹੀ ਕਰਿਆ, ਅਸੀਂ ਵੀ ਸੌਣ ਲੱਗੇ ਹੋਏ ਸੀ।
ਅੱਛਾ ਸੌਣ ਲੱਗੇ ਤੇ ਹੈਂ, ਚੱਲ ਕੋਈ ਗੱਲ ਨਹੀਂ।
ਆ ਗਿਆ ਨਾ ਕੈਮਰਾ।
ਹਾਂ ਰੱਖ ਦੇ ਪੁੱਤ।
ਉਧਰ ਕਿੱਥੇ ਗਿਆ?
ਕੀ ਕਹਿ ਗਿਆ ਆਉਂਦੇ ਆ, ਕਹਿੰਦੇ ਇੱਕ ਵਜੇ ਆ ਜਾਣਾ।
ਕੌਣ ਦੇ?
ਇੱਕ ਵਜੇ ਦੇ ਟਾਈਮ ਤਾਂ ਦੋ ਵੱਜ ਗਏ ਭਾਬੀ, ਹਨਾ? ਕਿੰਨੇ ਦੋ ਵਜੇ ਨਾ?
ਤਿੰਨ ਵੱਜਣੇ ਵਾਲੇ।
ਡੋਲ ਦੇਣਾ।
ਤਿੰਨ ਵੱਜਣੇ ਵਾਲੇ। ਉਹ ਭਾਈ ਹਾਂ, ਸਾਨੂੰ ਤਾਂ ਆਪਾਂ ਉੱਥੇ ਦੁਖੀ ਕਰ ਲਿਆ ਉਹਨੇ, ਉਹ ਲੱਗ ਗਿਆ ਤਾਂ ਰਸਤੇ 'ਚ ਫਾਟਕ।
ਪੀਣਾ।
ਲੇਟ ਲੱਗ ਫਾਟਕ।
ਓਹੋ ਰੱਬਾ ਮੇਰਿਆ, ਇੰਨਾ ਟਾਈਮ।
ਨਹੀਂ ਆਪਾਂ ਲੱਗ ਗਏ ਹੁਣ।
ਅਭੀ
ਫਿਰ ਮੈਂ ਦੁਬਾਰੇ ਵੱਲ
ਹੂੰ
ਦਾ ਪੀ ਦੇ ਪੁੱਤ।
ਕੈੜੀਆਂ।
ਨਹੀਂ। ਅੱਛਾ।
ਕਾਹਲੀ ਮੈਂ ਬਹੁਤ ਕਰੀ।
ਅਭੀ ਦੀ ਵੀ ਚੱਕ ਲਈਏ ਨੇ।
ਅਭੀ ਨਹੀਂ ਰਾਤ ਨਾ ਹੋ ਜਾਵੇ ਕਹਿੰਦੀ। ਦੋ ਸੌ ਨਾਲ ਚੱਕਦੇ ਫੱਟੇ। ਉਹਨੇ ਪਹਿਲਾਂ ਫੜਿਆ ਨਹੀਂ ਲਫਾਫਾ, ਕਹਿੰਦਾ ਮੈਂ ਬਿਮਾਰ ਹੋ ਜਾਂਦਾ ਕਹਿੰਦਾ।
ਲਾਗ ਵੀ ਗੱਲ ਤੇਰੇ ਟੀਕਾ ਲੱਗੂਗਾ ਟੀਕਾ।
ਕਹਿੰਦਾ ਮੁਝੇ ਮੈਂ ਤਾਂ ਕਹਿੰਦਾ ਬਿਮਾਰ ਹੋ ਜਾਂਦਾ।
ਦੇਖ ਲੈ, ਗੇਮ ਭਰੀ ਹੋਈ ਹੈ ਤੇਰੇ।
ਉਹ ਮਾਸੀ ਨੇ ਵੀ ਚੱਕ ਤੇ ਫੱਟੇ ਸ਼ੂਗਰ।
ਠੰਡੇ ਦੇ। ਮਾਸੀ ਬੱਲਾ ਦਾ ਭੀੜ ਚ ਮੈਂ ਪੀ ਗਈ।
ਠੰਡਾ ਪੀਣ ਲੱਗੀ ਵੀ ਐ
ਇਹ ਵੀ ਜੂਠਾ ਕਰਤਾ ਹੈ।
ਇਹਨੇ।
ਹਮ।
ਫਿਰ ਤਾਂ ਮੈਂ ਵੀ ਝੂਠਾ ਕਰਵਾ ਕਰਵਾ ਕੇ ਖਾਈ ਜਾਇਆ ਕਰੂੰਗਾ ਸਾਰਾ ਕੁਝ। ਹਨਾ, ਮੇਰੇ ਵੀ ਬੜਾ ਜੀ ਕਰਦਾ ਮਿੱਠਾ ਮੁੱਠਾ। ਹੈਂ?
ਅੱਜ ਪਿੱਤਾ।
ਅੱਜ
ਅੱਛਾ ਅੱਜੇ ਵੀ ਤਾਂ ਹਾਂ ਵੀ ਅੱਜੇ ਚੱਲੀ ਆ
ਹਾਂ।
ਹੁਣ ਪੀ ਲਿਆ ਕਿ ਅੱਧੇ ਪੀਤਾ।
ਕਿੱਦਾਂ ਗਿੱਲੀ ਕਰਦੇ ਆ?
ਵੀ ਅੱਜੇ ਸ਼ੂਗਰ ਵੱਧ ਮੇਰੇ ਲੇਤਰ ਗੱਲ ਜਾਂਦੀ ਦਾ ਹੈ।
ਜਸ ਬਹਿ ਜਾ, ਬਹਿ ਜਾ। ਮੈਂ ਖੁਸ਼ੀ ਚ ਪੀ ਲਿਆ ਨੇ।
ਵੀ ਮੈਂ ਪੇਕਿਆਂ ਚੱਲੀ।
ਹਾਂ।
ਮੰਮਾ।
ਹਾਂ, ਮੈਂ ਨਹੀਂ
ਸਾਰੇ ਵਧੀਆ।
ਦਾਦਾ ਵੀ ਦਾਦਾ।
ਹਾਂ, ਇੱਕ ਨੂੰ
ਬਾਕੀ ਤਾਂ
ਗੇਮ ਕਰਨੀ ਹੈ।
ਇੱਕ ਨੂੰ ਨੇ ਠੰਡਾ ਪੀ ਕੇ ਆਏਗਾ।
ਇਹਨੇ ਕੰਮ ਕਰ ਲਿਆ।
ਅਸੀਂ ਵੀ ਪੀ ਕੇ ਆਏ ਆ, ਸਾਨੂੰ ਪਤਾ ਤਾਂ ਵੀ ਇੱਥੇ ਵੀ ਮਿਲਣਾ ਠੰਡਾ ਸਾਨੂੰ।
ਲਾ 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 ਲਾ। ਨਹੀਂ ਨਾ ਤੂੰ ਗੇਮ।
ਉਹ ਆਪਾਂ ਚੱਲੀਏ ਫਿਰ, ਨਿਕਲੀਏ ਹੁਣ।
ਨਾ ਪੀਆ ਤੂੰ।
ਪੀ ਲੈ, ਪੀ ਲੈ ਹੁਣ।
ਨਾ ਪੀਆ ਮੈਂ।
ਅਰੇ ਪੀ ਲੈ।
ਦੰਦਰ ਨੂੰ ਗੇਮ।
ਨਹੀਂ ਪੀ ਲੈ।
ਦੀਦੀ ਹੁਣ ਗੇੜਾ
ਓ ਯਾਰ, ਰੁਕ ਜਾ, ਤੂੰ ਖਾਲੀ ਖੇਲਣੀ ਹੈ। ਮੈਂ ਨੌ ਗੇਮਾਂ ਭਰੀਆਂ ਹੋਈਆਂ, ਮੇਰਾ ਫੋਨ
ਕੋਈ ਨਹੀਂ, ਦੋ ਮਿੰਟ ਖੇਲਣ ਦੇ, ਆਪਾਂ ਚਲੀ ਜਾਣਾ ਹੁਣ।
ਨੌ ਗੇਮਾਂ ਭਰੀਆਂ ਹੋਈਆਂ।
ਉਹ ਤੇਰੀ ਐ।
ਦੀਦੀ ਤਾਂ ਬਹੁਤ ਘੱਟ ਜਾਂਦੀ ਹੈ, ਗਰਮੀ ਗਰਮੀ।
ਹਾਂ, ਲੈ ਹਦਾ ਉੱਤੇ ਪੱਥਰ ਗਿਰਿਆ, ਪਹਿਲਾਂ ਮੀਂਹ ਪਿਆ ਤਾ ਬਹੁਤ।
ਅੱਛਾ।
ਨਹੀਂ, ਅਸੀਂ ਗਏ ਤੇ ਨਾ ਬੱਸ ਪਾਸੋਂ ਨੂੰ ਆਏ ਤੇ ਬੱਸ।
ਅੱਛਾ।
ਦੇਖੋ ਨੇਰੀ ਚੱਲੀ ਜਾਂਦੀ।
ਹਾਏ ਓ ਰੱਬਾ।
ਤੁਸੀਂ ਉੜ ਕੇ
ਅੱਖ ਅੱਖ 'ਚ ਮਿੱਟੀਆਂ ਪੈ ਗਈ।
ਉੱਥੇ ਤੇ ਰੋਡ ਤੇ ਹੋਣੇ ਉਹਨਾਂ ਨੇ।
ਨੇਰੀ ਨੇਰੀ ਪਾਣੀ ਦੇ ਨੀਚੇ ਗਿਰ ਗਏ।
ਅੱਛਾ, ਹਾਏ ਓ ਰੱਬਾ।
ਆ ਗਈ।
ਨਾ ਤਾਂ ਪਾਣੀ ਦੇ ਨੀਚੇ ਗਿਰ ਗਏ। ਘਰ ਪਹੁੰਚ ਗਈ, ਪਾਪਾ ਲੈਣ ਆ ਗਿਆ।
ਉੱਥੇ ਪਹੁੰਚ ਗਈ ਬਾਬਾ।
ਦੱਸੋ, ਹਾਲੇ ਤਾਂ ਤਿੰਨੇ ਆ ਤੇ ਇੱਕ ਤਾਂ ਹੋਰ।
ਕਹਿੰਦੀ ਨੀ ਨੇਰੀ ਚੱਲ ਗਈ, ਮਨੀ ਦੇ ਘਰ ਪਹੁੰਚ ਗਈ,
ਆ ਵੀ ਲੈ ਲੈ, ਆ ਵੀ ਲੈ ਲੈ।
ਨਹੀਂ, ਫਿਰ ਸਾਨੂੰ ਉੱਥੇ ਹਰੀਪੁਰ ਤੇ ਬਿਠਾ ਦਿੱਤਾ ਉੱਪਰ ਜਦ ਮੈਂ ਉੱਥੇ ਤੇ ਤੋਰੇ ਨਾਨਕੇ ਤੇ ਕਹਿੰਦੇ ਮੀਂਹ।
ਮੈਂ ਕਰਿਆ ਮਾਮੀ ਨੂੰ ਫੋਨ, ਮੈਨੂੰ ਦੱਸਿਆ, ਕਹਿੰਦੀ ਵੀ ਨੇਰੀ ਆ ਗਈ ਪਿੱਛੇ ਤੇ ਪਤਾ ਨਹੀਂ ਕਿੱਥੇ ਉਲਝੇ ਪਏ ਹੋਣੇ ਆ ਉਹ ਵਿਚਾਰੇ।
ਪਤਾ ਨੀ ਕਿਹੜੇ ਦਰਖਤ ਪਰ ਟੰਗੇ ਹੋਏ।
ਰੂਜਾ ਦੇ ਅੱਧੀ ਨਾ ਉੱਤੇ ਪੱਥਰ ਗਿਰ ਗਏ।
ਦਾ ਟੀਡਾ ਟੂਡਾ ਜੀ।
ਉੱਥੇ ਨਾ ਸੜਕ ਪੱਥਰ ਵੀ ਗਿਰ ਗਏ।
ਅੱਛਾ।
ਪਹਾੜਾਂ ਪਰ।
ਹਾਏ, ਪਹਾੜਾਂ ਪਰ ਅਸੀਂ ਵੀ ਦੇਖੋਗੇ ਜਾ ਕੇ ਪਹਾੜਾਂ ਪਰ ਜਾ ਕੇ।
ਹੋ ਗਈ, ਮੈਂ ਤਾਂ ਤਕੜੀ ਹੋ ਗਈ।
ਦੇਖੋਗੇ ਨਾ, ਦੇਖੋਗੇ ਚਾਹ ਵੀ ਨਹੀਂ ਪਾਣਾ ਹੈਗਾ, ਚਾਹ ਵੀ ਨਹੀਂ ਪਾਣਾ।
ਗਰਮੀ
ਤੂੰ ਵਾਲੀ ਹੈ ਵਾਲੀ ਡਾਕਟਰ ਵਾਲੀ। ਟੀਕਾ ਲੱਗੂਗਾ
ਮਾਸੀ ਚੱਲੀਏ ਫਿਰ?
ਚਾਹ ਧਰਤੀ।
ਉਹਨੇ ਚਾਹ ਕਿਹਨੇ ਪੀਣੀ? ਹਾਏ ਓ ਮੇਰੇ ਰੱਬਾ।
ਥੋੜੀ ਥੋੜੀ ਪੀ।
ਭੁੱਲ ਗਏ ਤੁਸੀਂ।
ਥੱਲੇ ਤਾਰਿਆ, ਥੱਲੇ ਤਾਰਿਆ, ਔਖਾ ਹੋਣਾ ਕੰਮ ਚਾਹ ਦਾ ਤਾਂ। ਹਾਏ, ਪਹਿਲਾਂ ਠੰਡਾ, ਉੱਪਰ ਤੇ ਤੁਸੀਂ ਡਸਟਬਿਨ ਬਣਾਉਣਾ ਸਾਡੇ ਢਿੱਡ, ਮੈਨੂੰ ਆਇਆ ਦੱਸ ਪਹਿਲਾਂ।
ਪਹਿਲਾਂ ਠੰਡਾ ਨਹੀਂ ਪੀਣਾ, ਚਾਹ ਪੀ ਕਰਦੇ ਆ।
ਹਾਂ, ਪਤਾ ਹੀ ਨਹੀਂ ਹੈਗਾ।
ਇਹਨਾਂ ਦੇ
ਹਾਏ ਰੱਬਾ ਓਏ।
ਆਪਾਂ ਨੂੰ ਲੈਣੇ ਆ।
ਹਾਂ।
ਬੈਗ ਵੀ ਨਹੀਂ ਲੈ ਕੇ ਆਇਆ ਤਾਂ ਨਾਲ ਕੰਮ ਯਾਦ।
ਜੋ ਯਾਰ।
ਅੱਛਾ, ਇੱਕ ਕਿਹੜੀ ਦੀ ਗਰਦਨ ਸੁੱਜੀ ਵੀ, ਕਿਹੜੇ ਦੀ ਇਹਦੀ? ਹਾਂ।
ਕੁੱਤੀ ਨਾ।
ਅੱਛਾ, ਇਹ ਊਂ ਇਹਨਾਂ ਦੇ ਨਾਂ ਨੂੰ ਕਿੰਨੇ ਬੀਸੇ ਬੂਸੇ ਕਿੰਨੇ ਆ ਇਹ?
ਬੜੇ ਨੋ ਮਾਰਦੇ, ਮੇਰੇ ਗਲਾ ਪੇ ਮਾਰਿਆ।
ਹਾਏ ਤੇਰੀ, ਤੇਰੇ ਤਾਂ ਟੀਕੇ ਵੀ ਲਵਾਉਣੇ ਪੈਣੇ ਆ ਫਿਰ।
ਮੈਂ ਤੇ
ਇਹ ਗਲਤ ਗੱਲ ਹੈ, ਧਿਆਨ ਰੱਖੋ ਇਹਦੇ ਨਹੁੰਆਂ ਦਾ।
ਹਾਂ, ਗਰਦਨ ਸੁੱਜੀ ਸੀ।
ਆ ਦੇਖੋ, ਅੱਧਾ ਦੇਖੋ ਗਰਦਨ ਕਿੱਦਾਂ ਸੁੱਜੀ ਹੋਈ ਹੈ।
ਹੂੰ, ਰੱਖ ਦੇ ਤਾਂ ਹੀ ਕਰਿਆ ਹੁਣ ਕਿਸੇ ਦੀ ਗਰਦਨ ਗੱਲ।
ਮੈਂ ਕਿੱਥੇ ਗਾ ਕਰਦੀ, ਮੈਂ ਤੇ ਇਹਨੂੰ
ਤਾਂ ਥੱਪੜ ਮਾਰਿਆ ਹੁਣ ਇਹਦੇ ਪੱਕਾ, ਜਦ ਇਹਨੇ ਤੇਰੇ ਮਾਰੇ ਵੀ ਉਹ ਇੱਥੇ ਉਹ ਮਾਰੇ ਤੇ ਇਹਨੇ ਜਦ ਤੇਰੇ।
ਇਹਨੇ ਨੀ ਮਾਰੇ ਹੈਗੇ, ਇਹ ਮਾਰਦਾ ਜ਼ਿਆਦਾ।
ਅੱਛਾ, ਉਹ ਮਾਰਦਾ।
ਆ ਨਹੀਂ।
ਹੂੰ।
ਸਭ ਤੇ ਹਲਕੇ।
ਉਹ ਬੱਸ।
ਆ ਸਭ ਤੇ ਆ ਕੁੱਤੀ ਸਭ ਤੇ ਹਲਕੀ ਹੈ।
ਅੱਛਾ।
ਆ ਅੰਕਲ, ਆ ਗਈ ਅੰਕਲ।
ਇਹ ਵੀ ਡਰਦੀਆਂ ਜਾਂਦੇ ਐਂ ਜਾਂਦੇ ਵੀ ਡਰਦੀਆਂ ਇਹ। ਉਹ ਤੁਰ ਪੋ ਹੁਣ, ਮੈਨੂੰ ਇਹਨਾਂ ਦੀ ਸਮਝ ਨਹੀਂ ਲੱਗਦੀ ਹੈਗੀ। ਹੈਂ?
ਚਲੋ ਭਾਈ, ਚੱਲ ਠੀਕ ਹੈ। ਇਹ ਤਾਂ ਮਾਸੀ ਨੂੰ ਖਿੱਚ ਲੈਂਦਾ ਹੈ। ਚੱਲ।
ਮਾਸੀ ਮੇਰੀ ਗੱਲ ਜੇ ਟਾਲ ਕੇ ਜਾਊਗੀ ਕਿੱਥੇ ਨੂੰ? ਮਾਸੀ ਮੇਰੀ ਗੱਲ ਟਾਲ ਕੇ ਤੁਹਾਡੇ ਸਾਰਾ ਕੋ ਮੁੱਕਰ ਕੀਤੀ ਨਾ ਇਹ। ਬਾ ਆਹੀ ਚੀਜ਼ ਆ ਫਿਰ, ਨੇਤਰ ਨੇਤਰੇ ਆ ਨਾ। ਨਾਲੇ ਕਹਿੰਦੇ ਕਿ ਨੇਤਰ ਨੂੰ ਸਾਰਾ ਪਤਾ ਹੀ ਆ, ਇਹਨੂੰ ਸਭ ਕੁਝ ਪਤਾ ਹੈ। ਹਾਂ ਤਾਂ ਹਾਂ।
ਇਹਦੇ ਮੇਰੇ ਪੈਰਾਂ ਦਾ ਮੈਂ ਕਿਹਾ ਨੇਤਰ ਕਰ
ਕਿਆ ਸੋਚਦੀ ਸੁਖਵੀਰ ਹੁਣ? ਦਵਾਈ ਦੂਈ ਚੱਕ ਲਈ ਕੋਲ ਜਿਹੜੀ ਹੈਗੀ ਦੀ। ਚਲੋ ਆਜੋ, ਚੱਲ ਬਈ ਆੜੀ। ਚਲੋ ਵੀ ਚਲੋ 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 ਚਲੋ। ਉਹ ਆ ਜਾਓ ਹੁਣ ਇਹਨਾਂ ਨੂੰ ਕਿੱਪ ਕਿੱਪ। ਉਹ ਮੈਂ ਬਾਜੇ ਵਾਲੇ ਕਰੇ ਹੋਏ ਆ, ਮੈਨੂੰ ਲੱਗਦਾ ਉਹਨਾਂ ਨੂੰ ਡੀਕਦੀਆਂ ਸੀ ਹਨਾ।
ਛੇਤੀ ਛੇਤੀ ਕਰ ਲਈ ਕੱਦੂ।
ਹੈ ਦੇਖੋ ਕਰਦੀਆਂ ਕਿਆ ਇਹ।
ਉਹ ਵੀ ਨਾ ਇੱਕ ਚਮਚਾ ਦੇ ਕੇ ਨਾ ਕੱਦੂ ਖਾਸ ਕਰਾ ਲਈਏ ਛੇਤੀ ਕਰੇ। ਉਹ ਤਾਂ ਐਤਵਾਰ ਬਿਠਾ ਲਈ ਉਹਦੀ ਸੌ ਵਾਲੇ ਕੱਪੜੇ।
ਹਾਂ, ਕੱਦੂਕਸ ਕਰਾਉਣਾ ਪੈਣਾ। ਹਾਂ, ਹੁਣ ਕਿਆ ਚੱਕਰਾਂ 'ਚ ਪੈ ਗਿਆ? ਤੁਰਦੇ ਕਦੇ ਨਹੀਂ ਤੁਸੀਂ ਹੁਣ?
ਰਾਜਵਿੰਦਰ ਆ ਜਾ।
ਆ ਗਏ, ਉਹ ਵੀ ਰੈਡੀ ਆ। ਉਹ ਭਗਵੰਤ ਮਾਨ ਚੱਕੀ ਫਿਰਦੀ ਆ, ਉਹ ਭਗਵੰਤ ਮਾਨ ਮਸ਼ਹੂਰੀ ਲਾਈ ਫਿਰਦੀ ਆ।
ਭਗਵੰਤ ਮਾਨ ਨੂੰ ਚੱਕ ਲਿਆ।
ਸਾਡਾ ਸਾਡਾ ਸੀਐਮ ਸਾਡੇ ਨਾਲੇ ਘੁੰਮਦਾ।
ਝਾੜੂ ਵਾਲਾ ਤੁਹਾਡੇ ਮਗਰ ਮਗਰ ਆਊਗਾ।
ਝਾੜੂ ਵਾਲਾ ਨਾਲ ਨਾਲ ਘੁੰਮ।
ਵੀ ਦੇਖ ਕੇ ਆਊਗਾ। ਬਾਲ ਦਿਖਾਏ ਨਿਆਣੇ।
ਚਲੋ ਆ ਜਾਓ ਜੀ, ਆ ਜਾਓ, ਆ ਜਾਓ। ਚਲੋ ਜੀ, ਹੁਣ ਅਗਲੇ ਬਲੌਗ 'ਚ ਮਿਲਦੇ ਹਾਂ ਜੀ ਤੁਹਾਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।